ਕਿਹੜੇ ਇਮੀਗ੍ਰੇਸ਼ਨ ਨੂੰ ਕਦੋਂ ਪੈਸੇ ਦਿੱਤੇ ਸੀ ਤੁਸੀਂ?
2020 ਦੇ ਵਿੱਚ ਦਾ ਵੀਜ਼ਾ ਲੈਂਡ ਮੋਹਾਲੀ ਸੈਕਟਰ 70 ਗੋਪਾਲ ਸਵੀਟਸ ਦੇ ਉੱਪਰ ਇਹਨਾਂ ਦਾ ਆਫਿਸ ਹੈ। ਇਹਨਾਂ ਨੇ ਪ੍ਰਮੋਸ਼ਨਲ ਮੈਸੇਜ ਭੇਜਿਆ ਸੀ ਫੋਨ ਤੇ। ਮੇਰਾ ਲਾਲਚ ਇਹੀ ਆਇਆ ਵੀ ਫਾਸਟ ਟਰੈਕ ਹੈ, SINP offer ਕੀਤਾ ਇਹਨਾਂ ਨੇ ਵੀਜ਼ਾ PR। ਉਹ ਸਿਰਫ 9 ਮਹੀਨਿਆਂ ਦੇ ਵਿੱਚ PR ਹੁੰਦੀ ਆ ਉਹਦੇ ਵਿੱਚ। ਬਸ ਮੈਂ 9 ਮਹੀਨੇ ਦੀ ਕਾਹਲੀ ਦੇ ਵਿੱਚ ਇਹਨਾਂ ਨੂੰ ਮੈਂ ਕਿਹਾ ਚਲੋ ਲਾਇਸੈਂਸ ਹੈ ਇਹਨਾਂ ਕੋਲ, ਸਭ ਤੋਂ ਵੱਡੀ ਗੱਲ ਸਰਕਾਰ ਕਹਿੰਦੀ ਹੈ ਲਾਇਸੈਂਸ ਹੈ ਤਾਂ ਗ੍ਰੀਨ ਫਲੈਗ ਆ। ਇਹਨਾਂ ਦਾ ਨਾਮ ਸਰਕਾਰ ਦੀ ਲਿਸਟ ਦੇ ਵਿੱਚ ਵੀ ਸੀ, ਇਹਨਾਂ ਕੋਲ ਲਾਇਸੈਂਸ ਸੀ। ਮੇਰੇ 4,35,000 ਦਾ ਚੈੱਕ ਇਹਨਾਂ ਨੂੰ ਮੈਂ ਮਈ 2020 ਦੇ ਵਿੱਚ ਦਿੱਤਾ ਸੀ ਤੇ ਇਹਨਾਂ ਨੇ ਉਸ ਤੋਂ ਬਾਅਦ ਕਰੋਨਾ ਦਾ ਨਾਟਕ ਖੇਡਿਆ ਕਿ ਮੈਡਮ ਕਰੋਨਾ ਆ ਗਿਆ, ਤੁਹਾਡੇ ਪੋਸਟ ਨਹੀਂ ਜਾ ਰਹੇ ਕਿਉਂਕਿ ਆਵਾਜਾਈ ਬੰਦ ਹੋ ਗਈ ਸੀ।
ਕਿੰਨੇ ਪੈਸੇ ਦਿੱਤੇ ਸੀ ਤੁਸੀਂ?
5,80,000 ਟੋਟਲ ਪੇਮੈਂਟ ਕੀਤੀ ਹੋਈ ਆ ਜਿੰਨੇ ਇਹਨਾਂ ਨੇ ਕਿਹਾ ਸੀ। ਉਸ ਤੋਂ ਬਾਅਦ ਜਦੋਂ ਵੀਜ਼ਾ ਆਉਣਾ ਸੀ, ਉਸ ਤੋਂ ਬਾਅਦ ਇਹਨਾਂ ਨੇ 1 ਲੱਖ ਹੋਰ ਲੈਣਾ ਸੀ। ਤੇ ਜਦੋਂ ਅਸੀਂ ਜਾਂਦੇ ਸੀਗੇ, ਸਿਗਨੇਚਰ ਵਗੈਰਾ ਕਰਵਾਉਂਦੇ ਸੀ, ਅਸੀਂ ਕਹਿੰਦੇ ਸੀਗੇ ਕਿ ਸਾਨੂੰ ਪ੍ਰੋਪਰ ਪ੍ਰੂਫ ਦਿਓ, ਅਸੀਂ ਫੋਟੋ ਕਲਿੱਕ ਕਰਨੀ ਆ। ਉਹ ਸਾਨੂੰ ਪਿਕਚਰ ਤੱਕ ਨਹੀਂ ਕਲਿੱਕ ਕਰਨ ਦੇ ਰਹੇ ਸੀਗੇ ਤੇ ਕਹਿੰਦੇ ਸੀਗੇ ਪ੍ਰਾਈਵੇਸੀ ਮੈਟਰ ਆ ਕਿ ਤੁਹਾਨੂੰ ਐਂਡ ਤੇ ਸਾਰਾ ਕੁਝ ਅਸੀਂ ਦਵਾਂਗੇ ਜਦੋਂ ਤੁਹਾਡਾ ਵੀਜ਼ਾ ਆ ਜਾਊਗਾ।
ਦਸੰਬਰ ਦੇ ਵਿੱਚ ਮੈਨੂੰ ਪਤਾ ਲੱਗਿਆ ਜਦੋਂ ਮੈਂ ਇਹਨਾਂ ਨਾਲ ਆਖਰੀ ਤੇ ਮੈਂ ਇਹ ਸੋਚ ਕੇ ਗਈ ਸੀ ਵੀ ਮੈਂ ਪੈਸੇ ਵਾਪਸ ਲੈ ਲੈਣੇ ਆ ਹੁਣ ਬਸ। ਤੇ ਉਦੋਂ ਮੈਂ ਗਈ ਤੇ ਉੱਥੇ ਬਹੁਤ ਪੀੜਤ ਖੜੇ ਸੀ ਤੇ ਦਰਵਾਜ਼ਾ ਇਹਨਾਂ ਦਾ ਬੰਦ ਸੀ। ਉਸ ਤੋਂ ਬਾਅਦ ਅਸੀਂ ਇਕੱਠੇ ਹੋ ਕੇ ਮਟੌਰ ਥਾਣੇ ਗਏ। ਸਰ ਨੇ ਸਮ ਹਾਊਸ SHO Gabbar Singh ਨੇ ਕਿੱਦਾਂ ਨਾ ਕਿੱਦਾਂ ਕਰਕੇ ਸਾਡਾ ਇਹਨਾਂ ਨਾਲ ਸਮਝੌਤਾ ਕਰਵਾਇਆ ਥਰਡ ਪਾਰਟੀ ਵਿੱਚ ਪਵਾ ਕੇ ਤੇ ਮੇਰਾ 4,35,000 ਚੋਂ 50,000 ਵਾਪਸ ਕੀਤਾ। ਤੇ ਮੇਨ ਮਾਲਕ ਵੀਜ਼ਾ ਲੈਂਡ ਦਾ ਨਿਸ਼ਾਨ ਸਿੰਘ ਸੀਗਾ, ਮਾਸਟਰ ਮਾਈਂਡ ਉਹਦੇ ਚਾਚਾ ਚਾਚੀ ਕਹੇ ਜਾਂਦੇ ਨੇ, ਰੀਤ ਕੌੜਾ ਤੇ ਕੁਲਵੀਰ ਕੌੜਾ ਨੇ। ਤਿੰਨੋਂ ਮਿਲ ਕੇ ਠੱਗੀਆਂ ਲਾਉਂਦੇ ਸੀ। 7-8 ਦਫ਼ਤਰ ਸੀ, ਕਿਸੇ ਦੇ ਵਿੱਚ ਚੌਂਕੀਦਾਰ ਦੇ ਨੰਬਰ ਤੇ GST ਕਰ ਦਿੰਦੇ ਸੀ, ਕਿਸੇ ਦੇ ਵਿੱਚ ਜੋ ਚਾਏ ਵਾਲਾ ਬੰਦਾ ਸੀ ਇਹਨਾਂ ਦਾ ਪੀਅਨ, ਉਹਨੂੰ ਅੱਗੇ ਕਰ ਦਿੰਦੇ ਸੀ। ਸਾਡੇ ਨਾਲ ਬੇਈਮਾਨੀ ਇੱਦਾਂ ਹੋਈਆਂ ਕਿ ਸਾਡੀ ਖਾਸ ਇਨਫੋਰਮੇਸ਼ਨ ਪੁਲਿਸ ਨੂੰ ਦਿੰਦੇ ਆ, ਉਹ ਗੱਲ ਉਹ ਬੰਦੇ ਤੱਕ ਲੀਕ ਹੋ ਗਈ ਆ। ਉਹ ਆਪਣੀ ਕੋਠੀ ਵਗੈਰਾ ਪ੍ਰਾਪਰਟੀ ਤੋਂ ਵੀ ਫਰਾਰ ਹੈ। ਜੇ ਉਹ ਸੱਚਾ ਹੈ ਤਾਂ ਸਾਹਮਣੇ ਆ ਕੇ ਬੈਠਦਾ ਨਾ, ਕਿਉਂ ਆਪਣਾ ਘਰ ਛੱਡਿਆ ਉਹਨਾਂ ਨੇ?
ਕੀ ਲੱਗਦਾ ਕਿ ਅੱਜ ਇੰਨਾ ਪੈਸਾ ਦੇਣ ਤੋਂ ਬਾਅਦ ਖੱਜਲ ਖੁਆਰੀਆਂ ਦਾ ਸਾਹਮਣਾ ਕਰ ਰਹੇ ਹੋ, ਇਸ ਚੀਜ਼ ਨੂੰ ਮਹਿਸੂਸ ਕਿਵੇਂ ਕਰਦੇ ਹੋ ਤੁਸੀਂ?
ਦੀ ਗੱਲ ਆ, ਮੇਰੇ ਕਰੀਅਰ ਦੇ ਸਟਰਗਲ ਦੇ 4 ਸਾਲ ਇਹ ਬੰਦੇ ਖਾ ਗਏ ਨੇ। ਮੈਂ ਪੈਸਾ ਕਮਾ ਲੂੰਗੀ, ਚਲੋ ਅੱਜ ਨਹੀਂ ਕੱਲ੍ਹ ਨਹੀਂ, ਮੇਰਾ ਕਰੀਅਰ ਕੌਣ ਮੋੜੇਗਾ ਵਾਪਸ?
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਉਮਰ ਭਵਿੱਖ ਬਣਾਉਣ ਦੀ ਹੁੰਦੀ ਹੈ ਜਾਂ ਸੰਘਰਸ਼ ਕਰਕੇ ਕਿਸੇ ਨਾ ਕਿਸੇ ਮੰਜ਼ਿਲ ਨੂੰ ਪ੍ਰਾਪਤ ਕਰਨ ਦੀ ਹੁੰਦੀ ਹੈ, ਉਸੇ ਸਮੇਂ ਦੇ ਦਰਮਿਆਨ ਤਮਾਮ ਸਾਰੀ ਜਿਹੜੀ ਅਮਾਊਂਟ ਵਹਾਉਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਜਾਂ ਕੋਰਟ ਕਚਹਿਰੀਆਂ ਦੇ ਧੱਕੇ ਖਾਣੇ ਪੈ ਜਾਂਦੇ ਨੇ। ਹਾਲ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਅਜਿਹਾ ਸੁਪਨਾ ਹੈ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਪੱਕੇ ਤੌਰ ਤੇ ਸੈਟਲ ਹੋਣਾ ਹੈ, ਪਰ ਕੁਝ ਅਜਿਹੇ ਵੀ ਲੋਕ ਨੇ ਜਿਹੜੇ ਆਪਣੇ ਘਰ ਤੋਂ ਵਿਆਜੀ ਚੁੱਕ ਕੇ ਕਰਜ਼ੇ ਦੇ ਉੱਪਰ ਲੱਖਾਂ ਰੁਪਇਆ ਚੱਕ ਕੇ ਵੀ ਇਨਸਾਫ ਦੀ ਗੁਹਾਰ ਲਗਾਉਂਦੇ ਨਜ਼ਰ ਆ ਰਹੇ ਨੇ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਬਹੁਤ ਸਾਰੇ ਇਮੀਗ੍ਰੇਸ਼ਨ ਦੀਆਂ ਫਰਮਾਂ ਦੇ ਉੱਪਰ, ਨਾਮ ਦੇ ਉੱਪਰ ਠੱਗੀਆਂ ਦਾ ਸ਼ਿਕਾਰ ਹੋਏ ਸਾਡੇ ਨਾਲ ਲੋਕ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਪੁਸ਼ਟੀ ਕਰਨਾ ਚਾਹੁੰਦਾ ਕਿ ਤਕਰੀਬਨ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਸੇ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਉਹ ਲੋਕ ਨੇ, ਤਾਂ ਉਹਨਾਂ ਦੇ ਵਿੱਚੋਂ ਕੁਝ ਅਜਿਹੇ ਵੀ ਲੋਕ ਨੇ ਕਿਸ ਤਰੀਕੇ ਦੇ ਨਾਲ ਇਹ ਫਰਜ਼ੀ ਟਰੈਵਲ ਏਜੰਟ ਦੀ ਠੱਗੀ ਦਾ ਸ਼ਿਕਾਰ ਹੁੰਦੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਅੰਮ੍ਰਿਤਪਾਲ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੈਂ ਸਮਰਾਲੇ ਤੋਂ ਰਹਿਣ ਵਾਲੀ ਹਾਂ, ਜ਼ਿਲ੍ਹਾ ਲੁਧਿਆਣਾ।
ਕਿਹੜੇ ਇਮੀਗ੍ਰੇਸ਼ਨ ਨੂੰ ਕਦੋਂ ਪੈਸੇ ਦਿੱਤੇ ਸੀ ਤੁਸੀਂ?
ਸਰ, 2020 ਦੇ ਵਿੱਚ ਦਾ ਵੀਜ਼ਾ ਲੈਂਡ ਮੋਹਾਲੀ, ਸੈਕਟਰ 70, ਗੋਪਾਲ ਸਵੀਟਸ ਦੇ ਉੱਪਰ ਇਹਨਾਂ ਦਾ ਆਫਿਸ ਹੈ।
ਹੂੰ
ਇਹਨਾਂ ਨੇ ਪ੍ਰਮੋਸ਼ਨਲ ਮੈਸੇਜ ਭੇਜਿਆ ਸੀ ਫੋਨ 'ਤੇ, ਅਤੇ ਮੈਨੂੰ ਸੀਗਾ ਵੀ ਚਲੋ ਬਾਕੀ ਮੇਰੇ ਕੋਲ ਡਾਕੂਮੈਂਟ ਸੀ, ਮੈਂ ਆਇਲਸ ਸੀਗਾ, ਲਾਈਕ ਮੈਂ ਸਟੂਡੈਂਟ ਵਧੀਆ ਸੀ, ਐਜੂਕੇਸ਼ਨ ਸਭ ਸੀ।
ਹੂੰ
ਮੈਨੂੰ ਸੀਗਾ ਵੀ ਮੈਂ ਪ੍ਰੋਸੈਸ ਜਾਰੀ ਕਰਦੀ ਹਾਂ, ਕਿਉਂਕਿ ਵੀ ਮੇਰਾ ਲਾਲਚ ਇਹੀ ਆਇਆ ਵੀ ਫਾਸਟ ਟਰੈਕ ਹੈ।
ਹੂੰ
SINP offer ਕੀਤਾ ਇਹਨਾਂ ਨੇ, ਵੀਜ਼ਾ PR, ਉਹ ਸਿਰਫ 9 ਮਹੀਨਿਆਂ ਦੇ ਵਿੱਚ PR ਹੁੰਦੀ ਹੈ ਉਹਦੇ ਵਿੱਚ।
ਹੂੰ ਹੂੰ
ਬਸ ਮੈਂ 9 ਮਹੀਨੇ ਦੀ ਕਾਹਲੀ ਦੇ ਵਿੱਚ ਇਹਨਾਂ ਨੂੰ ਮੈਂ ਕਿਹਾ ਚਲੋ ਲਾਇਸੈਂਸ ਹੈ ਇਹਨਾਂ ਕੋਲ, ਸਭ ਤੋਂ ਵੱਡੀ ਗੱਲ ਸਰਕਾਰ ਕਹਿੰਦੀ ਹੈ ਲਾਇਸੈਂਸ ਹੈ ਤਾਂ ਗ੍ਰੀਨ ਫਲੈਗ ਆ।
ਹੂੰ
ਇਹਨਾਂ ਦਾ ਨਾਮ ਸਰਕਾਰ ਦੀ ਲਿਸਟ ਦੇ ਵਿੱਚ ਵੀ ਸੀ, ਇਹਨਾਂ ਕੋਲ ਲਾਇਸੈਂਸ ਸੀ। ਉਸੇ ਭਰੋਸੇ ਕਰਕੇ ਸਾਡੇ ਵਰਗੇ ਮਾਸੂਮ ਆ ਕੇ ਪੈਸੇ ਦੇ ਗਏ ਵੀ ਚਲੋ ਠੀਕ ਹੈ।
ਹੂੰ
ਇੰਨੀ ਮੇਰੇ 4,35,000 ਦਾ ਚੈੱਕ ਇਹਨਾਂ ਨੂੰ ਮੈਂ ਮਈ 2020 ਦੇ ਵਿੱਚ ਦਿੱਤਾ ਸੀ, ਅਤੇ ਇਹਨਾਂ ਨੇ ਉਸ ਤੋਂ ਬਾਅਦ ਕਰੋਨਾ ਦਾ ਨਾਟਕ ਖੇਡਿਆ ਕਿ ਮੈਡਮ ਕਰੋਨਾ ਆ ਗਿਆ, ਤੁਹਾਡੇ ਪੋਸਟ ਨਹੀਂ ਜਾ ਰਹੇ, ਕਿਉਂਕਿ ਆਵਾਜਾਈ ਬੰਦ ਹੋ ਗਈ ਸੀ, ਏਅਰ ਪੋਸਟ ਬੰਦ ਹੋ ਗਏ ਸੀਗੇ, ਸਭ ਕੁਝ ਬੰਦ ਸੀ, ਕੁਰੀਅਰ ਨਹੀਂ ਸੀ ਜਾ ਰਿਹਾ, ਮੈਮ ਸਟੱਕ ਹੋ ਗਏ।
ਹੂੰ ਹੂੰ ਹੂੰ
ਮੈਂ ਸਰ ਇਹ ਕਰਦੇ ਕਰਦੇ 2023 ਤੱਕ ਲੈ ਗਏ। ਦਸੰਬਰ ਦੇ ਵਿੱਚ ਮੈਨੂੰ ਪਤਾ ਲੱਗਿਆ ਜਦੋਂ ਮੈਂ ਇਹਨਾਂ ਨਾਲ ਆਖਰੀ 'ਤੇ ਮੈਂ ਇਹ ਸੋਚ ਕੇ ਗਈ ਸੀ ਵੀ ਮੈਂ ਪੈਸੇ ਵਾਪਸ ਲੈ ਲੈਣੇ ਆ ਹੁਣ ਬਸ, ਅਤੇ ਉਦੋਂ ਮੈਂ ਗਈ ਅਤੇ ਉੱਥੇ ਬਹੁਤ ਪੀੜਤ ਖੜ੍ਹੇ ਸੀ ਅਤੇ ਦਰਵਾਜ਼ਾ ਇਹਨਾਂ ਦਾ ਬੰਦ ਸੀ।
ਹੂੰ
ਉਸ ਤੋਂ ਬਾਅਦ ਅਸੀਂ ਇਕੱਠੇ ਹੋ ਕੇ ਮਟੌਰ ਥਾਣੇ ਗਏ।
ਹੂੰ
ਸਰ ਨੇ ਸਮ ਹਾਊਸ SHO Gabbar Singh ਨੇ ਕਿੱਦਾਂ ਨਾ ਕਿੱਦਾਂ ਕਰਕੇ ਸਾਡਾ ਇਹਨਾਂ ਨਾਲ ਸਮਝੌਤਾ ਕਰਵਾਇਆ ਥਰਡ ਪਾਰਟੀ ਵਿੱਚ ਪਵਾ ਕੇ, ਅਤੇ ਮੇਰਾ 4,35,000 ਚੋਂ 50,000 ਵਾਪਿਸ ਕੀਤਾ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਸਾਰੇ ਪੀੜਤ ਬਾਹਰ ਆ ਗਏ ਨੇ, ਰੋਡਾਂ 'ਤੇ ਉਤਰ ਆਏ, ਅਤੇ ਇਹ ਡਰਦੇ ਮਾਰੇ ਭਗੌੜੇ ਹੋ ਗਏ ਨੇ। ਅੱਜ ਤੱਕ ਫਿਰ ਮੁੜ ਕੇ ਕਿਸੇ ਦਾ ਕੋਈ ਪੈਸਾ ਨਹੀਂ ਵਾਪਿਸ ਕੀਤਾ।
ਜਿਹੜੇ SHO Gabbar Singh ਨੇ ਉਸ ਵਕਤ ਸਮਝੌਤਾ ਕਰਵਾਇਆ ਸੀ, ਤੇ ਉਸ ਤੋਂ ਬਾਅਦ ਗੱਬਰ ਸਿੰਘ ਦੇ ਕੋਲ ਜਾ ਕੇ ਤੁਸੀਂ ਅਪੀਲ ਨਹੀਂ ਕੀਤੀ ਕਿ ਬਾਕੀ ਦੇ ਪੈਸੇ ਵੀ ਵਾਪਸ ਮੋੜਨੇ ਚਾਹੀਦੇ ਆ? ਕਿਉਂਕਿ ਜਦੋਂ ਕੋਈ ਸਮਝੌਤਾ ਕਰਾਉਂਦਾ ਤਾਂ ਜ਼ਿੰਮੇਵਾਰੀ ਬਣ ਜਾਂਦੀ ਆ।
ਬਣ ਜਾਂਦੀ ਹੈ। ਸਰ ਕਹਿੰਦੇ ਵੀ ਹੁਣ ਤੁਸੀਂ ਦੇਖ ਲਓ ਤਾਂ ਮੇਰੇ ਹੱਥੋਂ ਵੀ ਫਰਾਰ ਹੋ ਚੁੱਕੇ ਨੇ, ਪਰ ਮੈਂ ਉਹਨਾਂ ਨੂੰ ਲੱਭ ਲਊਂਗਾ।
ਹੂੰ
ਹੁਣ ਅਸੀਂ ਤਾਂ ਜਾਂਦੇ ਹਾਂ, ਅਸੀਂ ਕੀ ਕਰੀਏ, ਸਾਡੇ ਕੋਲ ਹੱਲ ਹੀ ਉਹੀ ਨੇ। ਅਸੀਂ ਉੱਥੇ ਵੀ ਜਾਂਦੇ ਹਾਂ, SSP sir ਨੂੰ ਵੀ ਗੁਹਾਰ ਲਾਉਂਦੇ ਹਾਂ। ਅਸੀਂ ਤਾਂ ਸਰ 7 ਮਹੀਨੇ ਤੋਂ, ਮੇਰਾ 4 ਸਾਲ ਕਰੀਅਰ ਖਰਾਬ ਹੋ ਗਿਆ ਅਤੇ 7 ਮਹੀਨੇ ਤੋਂ ਮੈਂ ਰੋਡਾਂ 'ਤੇ ਰੁਲ ਰਹੀ ਹਾਂ ਇਨਸਾਫ ਲਈ, ਪਰ ਉਹ ਸਾਨੂੰ ਬਸ ਇੱਕ ਭਰੋਸਾ, ਪਤਾ ਨਹੀਂ ਕੀ ਹੈ, ਭਰੋਸਾ ਹੀ ਹੈ। ਹਜੇ ਤੱਕ ਮੈਨੂੰ ਆਊਟਕਮ ਨਹੀਂ ਮਿਲੀ ਹੈਗੀ, ਅਤੇ ਜਦੋਂ ਗ੍ਰਿਫਤਾਰ ਕਰਨਗੇ ਉਦੋਂ ਦੇਖਾਂਗੇ। ਅਤੇ ਮੇਨ ਮਾਲਕ ਵੀਜ਼ਾ ਲੈਂਡ ਦਾ ਨਿਸ਼ਾਨ ਸਿੰਘ ਸੀਗਾ, ਮਾਸਟਰ ਮਾਈਂਡ ਉਹਦੇ ਚਾਚਾ ਚਾਚੀ ਕਹੇ ਜਾਂਦੇ ਨੇ, ਰੀਤ ਕੌੜਾ ਅਤੇ ਕੁਲਵੀਰ ਕੌੜਾ ਨੇ।
ਹੂੰ ਹੂੰ
ਤਿੰਨੋਂ ਮਿਲ ਕੇ ਠੱਗੀਆਂ ਲਾਉਂਦੇ ਸੀ। 7-8 ਦਫ਼ਤਰ ਸੀ, ਕਿਸੇ ਦੇ ਵਿੱਚ ਚੌਂਕੀਦਾਰ ਦੇ ਨੰਬਰ 'ਤੇ GST ਕਰ ਦਿੰਦੇ ਸੀ, ਕਿਸੇ ਦੇ ਵਿੱਚ ਜੋ ਚਾਏ ਵਾਲਾ ਬੰਦਾ ਸੀ ਇਹਨਾਂ ਦਾ ਪੀਅਨ, ਉਹਨੂੰ ਅੱਗੇ ਕਰ ਦਿੰਦੇ ਸੀ।
ਹੂੰ
ਅੱਜ ਸਾਡੇ ਕੋਲ ਸਬੂਤ ਨੇ, ਅਸੀਂ SSP sir ਦੀ ਗੱਲ 'ਤੇ ਵਿਸ਼ਵਾਸ ਕਰਕੇ ਸੋਮਵਾਰ ਤੱਕ ਦਾ ਵੇਟ ਕਰ ਰਹੇ ਹਾਂ। ਉਸ ਤੋਂ ਬਾਅਦ ਜੇ ਨਾ ਕੋਈ ਮਸਲਾ ਹੋਇਆ, ਕੋਰਟ ਦਾ ਦਰਵਾਜ਼ਾ ਖੜਕਾ ਕੇ ਉਹ ਸਬੂਤ ਕੋਰਟ 'ਚ ਪੇਸ਼ ਕਰਾਂਗੇ ਅਸੀਂ।
ਜਿਹੜੀ ਚੀਜ਼ ਲਈ ਤੁਸੀਂ ਖੁਆਰ ਹੋ ਰਹੇ ਹੋ, ਉਸ ਗੱਲ ਦੀ ਚਿੰਤਾ ਹੈਗੀ ਮਨ 'ਚ?
ਸਰ, ਭਰੋਸਾ ਹੈ ਸਮਹਾਉ ਬਹੁਤ ਸਾਡੇ ਨਾਲ ਬੇਈਮਾਨੀ ਇੱਦਾਂ ਹੋਈ ਹੈ ਕਿ ਸਾਡੀ ਖਾਸ ਇਨਫੋਰਮੇਸ਼ਨ ਪੁਲਿਸ ਨੂੰ ਦਿੰਦੇ ਆ, ਉਹ ਗੱਲ ਉਹ ਬੰਦੇ ਤੱਕ ਲੀਕ ਹੋ ਗਈ ਆ। ਉਹ ਆਪਣੀ ਕੋਠੀ ਵਗੈਰਾ ਪ੍ਰਾਪਰਟੀ ਤੋਂ ਵੀ ਫਰਾਰ ਹੈ। ਜੇ ਉਹ ਸੱਚਾ ਹੈ ਤਾਂ ਸਾਹਮਣੇ ਆ ਕੇ ਬੈਠਦਾ ਨਾ, ਕਿਉਂ ਆਪਣਾ ਘਰ ਛੱਡਿਆ ਉਹਨਾਂ ਨੇ? ਤੇ ਉਹ ਫਰਾਰ ਨੇ। ਜਿਹੜੀ ਅਸੀਂ ਗੱਲ ਕਰਦੇ ਹਾਂ ਵੀ ਅਸੀਂ ਫਲਾਣੀ ਜਗ੍ਹਾ ਤੇ ਉਹ ਬੰਦਾ ਦੇਖ ਲਿਆ, ਉਹ ਬੰਦਾ ਉੱਥੋਂ ਫਰਾਰ ਹੋ ਜਾਂਦਾ। ਤੇ ਭਰੋਸਾ ਵੀ ਹੈ, ਕਿਤੇ ਨਾ ਕਿਤੇ ਸ਼ੰਕਾ ਵੀ ਹੈ, ਪਰ ਫਿਰ ਵੀ ਸਾਡੇ ਕੋਲ ਰਸਤਾ ਪੁਲਿਸ ਹੀ ਹੈ। ਇਹੀ ਸਾਨੂੰ ਇਨਸਾਫ ਦਵਾ ਸਕਦੇ ਨੇ, ਕਿਉਂਕਿ ਸਾਡਾ ਸਾਰਾ ਪੈਸਾ ਅਕਾਊਂਟ ਦੇ ਵਿੱਚ ਗਿਆ ਆ। ਨੰਬਰ 1 ਲਾਇਸੈਂਸ ਸੋ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਨਾ ਵੀ ਕਿਉਂ ਠੱਗੀ ਹੋ ਗਈ, ਜਦੋਂ ਕਿ ਲਾਇਸੈਂਸ ਹੀ ਦਿੱਤਾ ਹੋਇਆ ਡੀਸੀ ਸਰ ਨੇ ਜਾਂ ਕਿਹਨਾਂ ਨੇ ਅਦਾਰਿਆਂ ਨੇ ਦਿੱਤਾ ਹੋਇਆ, ਉਸ ਦੇ ਬਾਵਜੂਦ ਵੀ ਜੇ ਠੱਗੀ ਹੋ ਰਹੀ ਹੈ। ਇੱਕ ਤਾਂ ਠੱਗੀ ਹੁੰਦੀ ਆ ਵੀ ਬਿਨਾਂ ਲਾਇਸੈਂਸ ਤੋਂ ਹੋ ਗਈ, ਉਹ 'ਚ ਜ਼ਿੰਮੇਵਾਰੀ ਬਹੁਤੀ ਨਹੀਂ ਆ, ਪਰ ਜਿਹੜੇ ਲਾਇਸੈਂਸ ਹੋਲਡਰਸ ਕਰ ਗਏ ਉਹਦਾ ਜਵਾਬਦੇਹੀ ਕੌਣ ਦੇਗਾ? ਅਸੀਂ ਤਾਂ ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਐਸਐਸਪੀ ਸਰ ਦੇ ਕਹੇ ਤੇ ਸੋਮਵਾਰ ਦੀ ਵੇਟ ਕਰਦੇ ਹਾਂ ਅਸੀਂ, ਉਸ ਤੋਂ ਬਾਅਦ ਅਸੀਂ ਤੁਹਾਡੇ ਦੁਆਰ ਤੇ ਆ ਕੇ ਬੈਠਾਂਗੇ, ਬਸ ਇਹੀ ਹੱਲ ਹੈ।
ਬਿਲਕੁਲ ਬਿਲਕੁਲ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਜਸਪ੍ਰੀਤ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਲੁਧਿਆਣੇ ਤੋਂ ਬਿਲੋਂਗ ਕਰਦੀ ਹਾਂ।
ਤੁਸੀਂ ਕਿਹੜੇ ਇਮੀਗ੍ਰੇਸ਼ਨ ਨੂੰ ਕਿੰਨੇ ਪੈਸੇ ਦਿੱਤੇ ਸੀਗੇ?
ਸਰ, ਮੈਂ ਵੀਜ਼ਾ ਲੈਂਡ 'ਚ ਲਗਾਈ ਸੀ ਆਪਣੀ ਫਾਈਲ 2021 'ਚ, 5,80,000 ਟੋਟਲ ਪੇਮੈਂਟ ਕੀਤੀ ਹੋਈ ਆ। ਮੈਂ ਬੈਂਕ ਟ੍ਰਾਂਜੈਕਸ਼ਨ ਕੀਤੀ ਸੀ।
ਸਟੂਡੈਂਟ ਵੀਜ਼ਾ ਸੀਗਾ?
ਨਹੀਂ, PR visa ਸੀ। SINP ਦੀ ਫਾਈਲ ਲਗਾਈ ਸੀਗੀ। 8 to 9 month ਦਾ ਇਹਨਾਂ ਨੇ ਪ੍ਰੋਸੈਸਿੰਗ ਟਾਈਮ ਦੱਸਿਆ ਸੀ ਟੋਟਲ।
ਕਿੰਨੇ ਪੈਸੇ ਦਿੱਤੇ ਸੀ ਤੁਸੀਂ?
ਸਰ, ਮੈਂ 5,80,000 ਟੋਟਲ ਪੇਮੈਂਟ ਕੀਤੀ ਹੋਈ ਆ ਜਿੰਨੇ ਇਹਨਾਂ ਨੇ ਕਿਹਾ ਸੀ। ਉਸ ਤੋਂ ਬਾਅਦ ਜਦੋਂ ਵੀਜ਼ਾ ਆਉਣਾ ਸੀ, ਉਸ ਤੋਂ ਬਾਅਦ ਇਹਨਾਂ ਨੇ 1 ਲੱਖ ਹੋਰ ਲੈਣਾ ਸੀ।
ਤੁਸੀਂ ਇਹਨਾਂ ਦਾ ਬੈਕਗ੍ਰਾਉਂਡ ਨਹੀਂ ਚੈੱਕ ਕੀਤਾ? ਕਿਉਂਕਿ ਬਹੁਤ ਸਾਰੇ ਅਜਿਹੇ ਮਾਮਲੇ ਵਾਇਰਲ ਹੁੰਦੇ ਵੀ ਸੋਸ਼ਲ ਮੀਡੀਆ ਤੇ ਨਜ਼ਰ ਆਏ, ਜਿਨ੍ਹਾਂ ਦੇ ਵਿੱਚ ਇਸੇ ਇਮੀਗ੍ਰੇਸ਼ਨ ਦੇ ਵੱਲੋਂ ਉਹਨਾਂ ਲੋਕਾਂ ਦੇ ਨਾਲ ਠੱਗੀ ਕੀਤੀ ਗਈ ਸੀ ਜਿਹੜੇ ਪੀੜਤ ਮੀਡੀਆ ਦੇ ਮੁਖਾਤਬ ਹੋ ਕੇ ਉਹਨਾਂ ਨੇ ਆ ਕੇ ਗੱਲ ਰੱਖੀ ਸੀ। ਤੁਸੀਂ ਇਹਨਾਂ ਦਾ ਬੈਕਗ੍ਰਾਉਂਡ ਚੈੱਕ ਨਹੀਂ ਕੀਤਾ ਜਾਂ ਇਸ ਤਰ੍ਹਾਂ ਦੀ ਕੋਈ ਖਬਰ ਨਹੀਂ ਪਹੁੰਚੀ ਤੁਹਾਡੇ ਤੱਕ?
ਸਰ, ਇੱਕ ਨਾਰਮਲ ਇਨਸਾਨ ਨਾਰਮਲੀ ਉਹਨਾਂ ਦਾ ਲਾਇਸੈਂਸ ਚੈੱਕ ਕਰਦਾ ਹੁੰਦਾ, ਉਹਨਾਂ ਕੋਲ GST proper ਚੱਲ ਰਿਹਾ, ਵਰਕਿੰਗ 'ਚ ਆ, ਲਾਇਸੈਂਸ ਵਰਕਿੰਗ ਸੀ ਉਦੋਂ।
ਹੂੰ
ਅਸੀਂ ਚੈੱਕ ਕੀਤਾ, ਪ੍ਰੋਪਰ ਚੈੱਕ ਕਰਵਾਇਆ, ਉਹਨਾਂ ਦਾ ਲਾਇਸੈਂਸ ਉਦੋਂ ਵੈਲਿਡ ਸੀ ਅਤੇ ਟਿਲ 2024 ਤੱਕ ਵੈਲਿਡ ਸੀ। ਅਤੇ ਉਹ DC ਨੇ, ਅਸੀਂ ਇਹ ਪ੍ਰੋਪਰ ਟਰਸਟ ਕਰਦੇ ਹਾਂ ਆਪਣੇ ਪ੍ਰਸ਼ਾਸਨ 'ਤੇ ਕਿ ਜੇ DC ਨੇ ਉਹਨਾਂ ਨੂੰ ਲਾਇਸੈਂਸ ਅਲਾਓ ਕੀਤਾ ਤਾਂ it means genuine ਕੰਮ ਕਰਦੇ ਹੋਣਗੇ।
ਹੂੰ
ਬਟ ਉਹ ਲਾਇਸੈਂਸ ਲੈ ਕੇ ਵੀ ਉਹਨਾਂ ਨੇ ਦੇਖੋ ਕਿੰਨਾ ਧੋਖਾ ਕੀਤਾ ਸਾਡੇ ਨਾਲ।
ਹੂੰ
ਅਤੇ ਕੋਈ ਫਾਈਲ ਉਹਨਾਂ ਨੇ ਕਿਤੇ ਵੀ ਨਹੀਂ ਲੌਜ ਕਰਵਾਈ ਕਦੇ। ਸਪੋਂਸਰਸ਼ਿਪ, ਨੋਮੀਨੇਸ਼ਨ ਸਾਰਾ ਕੁਛ ਉਹ ਸੈਲਫ ਐਡੀਟਡ ਕਰਕੇ ਸਾਨੂੰ ਦਿਖਾ ਰਹੇ ਸੀ। ਅਤੇ ਜਦੋਂ ਅਸੀਂ ਜਾਂਦੇ ਸੀਗੇ, ਸਿਗਨੇਚਰ ਵਗੈਰਾ ਕਰਵਾਉਂਦੇ ਸੀ, ਅਸੀਂ ਕਹਿੰਦੇ ਸੀਗੇ ਕਿ ਸਾਨੂੰ ਪ੍ਰੋਪਰ ਪ੍ਰੂਫ ਦਿਓ, ਅਸੀਂ ਫੋਟੋ ਕਲਿੱਕ ਕਰਨੀ ਆ, ਉਹ ਸਾਨੂੰ ਪਿਕਚਰ ਤੱਕ ਨਹੀਂ ਕਲਿੱਕ ਕਰਨ ਦੇ ਰਹੇ ਸੀਗੇ।
ਹੂੰ ਹੂੰ ਹੂੰ
ਅਤੇ ਕਹਿੰਦੇ ਸੀਗੇ ਪ੍ਰਾਈਵੇਸੀ ਮੈਟਰ ਆ ਕਿ ਤੁਹਾਨੂੰ ਐਂਡ 'ਤੇ ਸਾਰਾ ਕੁਛ ਅਸੀਂ ਦੇਵਾਂਗੇ ਜਦੋਂ ਤੁਹਾਡਾ ਵੀਜ਼ਾ ਆ ਜਾਊਗਾ। ਤਾਂ ਅਸੀਂ ਉਹਨਾਂ 'ਤੇ ਟਰਸਟ ਕਰਦੇ ਸੀਗੇ ਕਿ ਹਾਂ ਚਲੋ ਠੀਕ ਆ, ਅਸੀਂ ਫਾਈਲ ਲਗਾ ਰਹੀ ਹਾਂ, ਇਹਨਾਂ ਕੋਲ ਲਾਇਸੈਂਸ ਵੀ ਪ੍ਰੋਪਰ ਆ, ਇੱਕ ਆਫਿਸ ਵੀ ਪ੍ਰੋਪਰ ਜਗ੍ਹਾ 'ਤੇ ਆ ਸੈਕਟਰ 70 ਦੇ ਵਿੱਚ, ਜਿੱਥੇ ਪਰਮਾਨੈਂਟ ਆਫਿਸ ਲੱਗ ਵੀ ਰਿਹਾ ਸੀਗਾ।
ਹੂੰ
ਪਰ ਹੁਣ ਫਿਰ ਵੀ ਉਹ ਕੁਛ ਵੀ ਨਹੀਂ ਕਰ ਰਹੇ ਸੀਗੇ। ਉਹ ਸਾਨੂੰ ਹੁਣ ਬਾਅਦ 'ਚ ਪਤਾ ਲੱਗ ਰਿਹਾ ਨਾ ਕਿ ਉਹ ਤਾਂ ਬਿਲਕੁਲ ਹੀ ਕੁਛ ਵੀ ਨਹੀਂ ਸੀ ਕੀਤਾ ਉਹਨਾਂ ਨੇ।
ਹੂੰ ਇਸੇ ਇਮੀਗ੍ਰੇਸ਼ਨ ਦੇ ਉੱਪਰ ਸੰਗੀਨ ਦੋਸ਼ ਨੇ ਕਿ ਇਹਨਾਂ ਦੇ ਵੱਲੋਂ ਪਹਿਲਾਂ ਵਾਸਟ ਇਮੀਗ੍ਰੇਸ਼ਨ ਸ਼ੁਰੂ ਕੀਤਾ ਜਾਂਦਾ ਹੈ। ਇਹਦੇ ਸਮੇਤ ਤਕਰੀਬਨ 11 ਤੋਂ ਲੈ ਕੇ ਜਿਹੜੀਆਂ 15 ਵੱਖ-ਵੱਖ ਨੇਮਸ ਦੇ ਉੱਪਰ ਖੋਲ੍ਹੀਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚ ਬਹੁਤ ਸਾਰੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਤਾਂ ਇਸ ਚੀਜ਼ ਤੋਂ ਅਨੁਭਵ ਕੀ ਕਰਦੇ ਹੋ ਤੁਸੀਂ?
ਸਰ, ਇਹ ਤੋਂ ਤਾਂ ਅਸੀਂ ਹੁਣ ਮਤਲਬ ਆਉਣ ਵਾਲੇ ਟਾਈਮ 'ਚ ਤਾਂ ਇਹੀ ਕਹਿ ਰਹੇ ਹਾਂ ਕਿ ਵੀ ਅਸੀਂ ਹੁਣ ਕਿਹਦੇ 'ਤੇ ਟਰਸਟ ਕਰੀਏ। ਮੇਨ ਤਾਂ ਆਪਾਂ ਪ੍ਰਸ਼ਾਸਨ 'ਤੇ ਹੀ ਟਰਸਟ ਕਰਦੇ ਹੁੰਦੇ ਹਾਂ ਕਿ ਜੇ DC ਨੇ, ਰਿਸਪੈਕਟ DC ਆਪਣੇ ਆਪਣੇ ਪੂਰੇ ਜ਼ਿਲ੍ਹੇ ਦਾ, ਜੇ ਉਹਨਾਂ ਨੇ ਉਹ ਇੱਦਾਂ ਪ੍ਰੋਪਰਲੀ ਡਾਕੂਮੈਂਟਸ ਨਹੀਂ ਚੈੱਕ ਕਰਦੇ, ਉਹਨਾਂ ਨੂੰ ਮਤਲਬ ਕਿ ਹਰੇਕ ਸਾਲ ਚੈੱਕ ਕਰਨਾ ਚਾਹੀਦਾ ਨਾ ਕਿ ਇਹ ਪ੍ਰੋਪਰ ਜਿਹੜੀਆਂ ਵੀਜ਼ਾ ਇਮੀਗ੍ਰੇਸ਼ਨ ਕੰਪਨੀਜ਼ ਨੇ, ਇਹ ਪ੍ਰੋਪਰਲੀ ਕੰਮ ਕਰ ਵੀ ਰਹੀਆਂ ਨੇ ਜਾਂ ਨਹੀਂ ਕਰ ਰਹੀਆਂ। ਸੋ ਉਹਨਾਂ ਨੂੰ ਇਸ ਵੱਲ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਕਿ ਇਹ ਪ੍ਰੋਪਰਲੀ ਚੈੱਕ ਕਰਨ ਅਤੇ ਉਹਨਾਂ ਨੂੰ ਇੱਕ ਸਾਲ ਦਾ ਲਾਇਸੈਂਸ ਦੇ ਕੇ ਦੁਬਾਰਾ ਰੀਨਿਊ ਕਰਿਆ ਕਰਨ।
ਇਨਸਾਫ ਦੀ ਉਮੀਦ ਹੈਗੀ ਹੈ?
ਸਰ, ਹੁਣ ਟਰਸਟ ਤਾਂ ਲੈ ਕੇ ਚੱਲ ਰਹੇ ਹਾਂ ਆਪਣੇ ਪ੍ਰਸ਼ਾਸਨ 'ਤੇ ਪ੍ਰੋਪਰਲੀ, ਜਿੱਦਾਂ ਕਿ SSP sir ਨੇ ਨੈਕਸਟ ਮੰਡੇ ਦਾ ਟਾਈਮ ਦਿੱਤਾ। ਸੋ ਅਸੀਂ ਉਹ ਟਰਸਟ ਕਰਕੇ ਇੱਕ ਵਾਰੀ ਟਰਾਈ ਤਾਂ ਜ਼ਰੂਰ ਕਰਾਂਗੇ ਕਿ ਸਾਨੂੰ ਇਨਸਾਫ ਮਿਲੇ।
ਇਸ ਤੋਂ ਪਹਿਲਾਂ ਵੀ ਪ੍ਰਸ਼ਾਸਨ ਕੋਲ ਜਾਂਦੇ ਰਹੇ ਹੋ?
ਹਾਂਜੀ ਸਰ, ਅਸੀਂ ਜਨਵਰੀ ਐਂਡ ਤੋਂ ਜਿੱਦਾਂ ਇਹਨਾਂ ਨੇ ਆਫਿਸ ਬੰਦ ਕਰਤੇ, ਅਸੀਂ ਫਰਵਰੀ ਤੋਂ ਮਟੌਰ ਥਾਣੇ ਆਪਣੀ FIR lodge ਕਰਵਾਈ ਸੀ। ਉਦੋਂ ਤੋਂ ਅਸੀਂ ਡਾਇਰੈਕਟ ਪੁਲਿਸ ਦੇ ਟੱਚ ਦੇ ਵਿੱਚ ਹਾਂ, SHO sir ਦੇ, ਗੱਬਰ ਸਰ ਨੇ ਉਹਨਾਂ ਦਾ ਨਾਮ, ਅਤੇ ਅਸੀਂ ਉਹਨਾਂ ਨਾਲ ਪ੍ਰੋਪਰਲੀ ਗੱਲਬਾਤ ਕਰਦੇ ਰਹੇ ਹਾਂ। ਉਹ ਕਹਿੰਦੇ ਹਾਂਜੀ ਅਸੀਂ ਕਰ ਰਹੇ ਹਾਂ, ਹਾਂਜੀ ਚੱਲ ਰਿਹਾ ਸਾਰਾ ਕੰਮ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹ ਮਿਲ ਗਿਆ, ਉਹ ਮਿਲ ਗਿਆ। ਉਹ ਕਰ ਰਹੇ ਨੇ ਪ੍ਰੋਪਰ, ਅਸੀਂ ਟਰਸਟ ਵੀ ਕਰ ਰਹੇ ਹਾਂ ਅਤੇ ਕਰਨਾ ਵੀ ਚਾਹੁੰਦੇ ਹਾਂ। ਅਤੇ ਸੋ ਅਸੀਂ ਰਿਕੁਐਸਟ ਤਾਂ ਇਹੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹ ਸਾਨੂੰ ਜਸਟਿਸ ਦਿਵਾਉਣ।
ਜੀ। ਕੀ ਨਾਮ ਹੈ ਜੀ ਤੁਹਾਡਾ?
ਜਸਵੀਰ ਧਾਲੀਵਾਲ, ਲੁਧਿਆਣੇ ਦੇ ਰਹਿਣ ਵਾਲੇ।
ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਤੁਸੀਂ ਜਿਹੜਾ ਇਹ ਵੀਜ਼ਾ ਲੈਂਡ ਨੂੰ ਪੈਸੇ ਦਿੱਤੇ ਸੀ, ਕਿੰਨੇ ਪੈਸੇ ਦਿੱਤੇ ਸੀ?
ਹਾਂਜੀ ਸਰ। 7 ਲੱਖ ਸਰ।
ਕਿਹੜੇ ਵੀਜ਼ੇ ਤੇ?
ਕੀ ਜਿਹੜਾ ਤੁਸੀਂ ਕੀਤਾ ਬੇਟੇ ਦਾ ਸੀ, ਮੇਰੇ ਦਾ, ਉਹਨੇ ਨਰਸਿੰਗ ਕੀਤੀ ਜੀ।
Student visa.
ਨਹੀਂ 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 ਨਹੀਂ, Work ਤੇ ਹੀ ਕਹਿ ਰਹੇ ਸੀ ਕਿ ਵਰਕ ਤੇ ਉਹਨੇ ਨਰਸਿੰਗ ਦਾ ਕੋਰਸ ਕੀਤਾ ਨਾ, ਉਹਨੇ GNM ਕੀਤੀ ਹੋਈ ਆ ਬੇਟੇ ਨੇ, ਤੇ ਉਹ ਸਿੰਗਾਪੁਰ ਦੇ ਵਿੱਚ ਕਰਦਾ ਸੀ ਨੌਕਰੀ।
PR।
ਉੱਥੇ ਹੀ ਉਹਦੇ ਨਾਲ ਪਤਾ ਨਹੀਂ ਕਿਸ ਤਰ੍ਹਾਂ ਉਹਨੂੰ ਕਿਸੇ ਨੇ ਦੱਸ ਪਾਈ ਇਹਨਾਂ ਦੀ ਕਿ ਇਹ ਵੀਜ਼ਾ ਲਗਾਉਂਦੇ ਆ। ਉਹਨੇ ਉੱਥੇ ਇਹਨਾਂ ਦੀ ਐਡ ਵੇਖੀ, ਅਲੱਗ-ਅਲੱਗ ਚੈਨਲਾਂ ਤੇ ਐਡ ਵੀ ਦਿੰਦੇ ਸੀਗੇ। ਐਡ ਦੇਖੀ ਬੇਟੇ ਨੇ, ਫਿਰ ਲਾਇਸੈਂਸ ਚੈੱਕ ਕੀਤਾ। ਜਦੋਂ ਅਸੀਂ ਪੈਸੇ ਦੇਣ ਆਏ ਕੁਛ, ਅਸੀਂ ਉਹਨਾਂ ਨੂੰ ਹੱਥ ਦਸਤੀ 40,000 ਦਿੱਤਾ, ਬਾਕੀ ਅਸੀਂ ਅਕਾਊਂਟ ਰਾਹੀਂ ਇਹਨਾਂ ਨੇ ਅਕਾਊਂਟ ਤੋਂ ਪੇਮੈਂਟ ਕੀਤੀ ਇਹਨਾਂ ਨੂੰ, ਚੈੱਕ ਰਾਹੀਂ ਪੇਮੈਂਟ ਲਈ ਇਹਨਾਂ ਨੇ। ਪਰ ਲਗਭਗ ਇਹਨਾਂ ਨੇ ਸਾਰਾ ਜਿੰਨੇ ਵੀ ਅਸੀਂ ਮਰਜ਼ੀ ਤੁਹਾਨੂੰ ਕਹੀਏ, ਇਹਨਾਂ ਲਗਭਗ ਸਾਰਾ ਲੋਕਾਂ ਨਾਲ ਠੱਗੀ ਹੀ ਮਾਰੀ ਹੈ।
ਕਿੰਨਾ ਚ ਕਿਹੜੇ ਸੰਨ ਚ ਦਿੱਤੇ ਸੀ ਤੁਸੀਂ?
2022 ਚ ਤੇ ਹਾਂ, ਤੀਜਾ ਸਾਲ।
ਬਾਈ। ਅੱਜ 24 ਚੱਲ ਰਿਹਾ, ਤਾਂ ਤਕਰੀਬਨ ਫਿਰ ਤੁਸੀਂ ਮੰਗ ਨਹੀਂ ਕੀਤੀ ਜਾਂ ਵੀਜ਼ੇ ਬਾਰੇ ਕੋਈ ਸਟੇਟਸ ਨਹੀਂ ਜਾਣਿਆ?
ਮੰਗ ਸਰ ਅਸੀਂ ਕਰਦੇ ਸੀ, ਅਸੀਂ ਫੋਨ ਕਰਦੇ ਸੀ ਜ਼ਿਆਦਾ, ਤੇ ਜਾਂ ਅਸੀਂ ਆਉਂਦੇ ਵੀ ਸੀ ਤਾਂ ਕਹਿੰਦੇ ਬਸ 30 ਤੋਂ 90 ਦਿਨ, ਕਦੀ 90 ਦਿਨ ਕਹਿ ਦੇਣਾ, ਕਦੀ 60 ਦਿਨ ਕਹਿ ਦੇਣਾ, ਕਦੀ 90 ਦਿਨ ਕਹਿ ਦੇਣਾ। ਸਾਡੇ ਮਨ ਦੇ ਵਿੱਚ ਡਾਊਟ ਤਾਂ ਆਉਂਦਾ ਸੀ ਵੀ ਇੰਨਾ ਲੰਬਾ ਨਹੀਂ ਤਾਂ ਫਿਰ ਕਹਿੰਦੇ ਸੀ PR ਨੂੰ ਟਾਈਮ ਲੱਗ ਜਾਂਦਾ। ਫਿਰ ਸਾਨੂੰ ਇਹ ਵੀ ਲਮਕਾਉਂਦੇ ਰਹੇ ਕਿ ਜਿਹੜੇ PR ਦੀ ਆਪਾਂ ਫਾਈਲ ਲਾਉਂਦੇ ਹਾਂ ਤਾਂ ਉਹਨੂੰ ਟਾਈਮ ਲੱਗਦਾ। ਇਸੇ ਕਰਕੇ ਸਾਡਾ ਲੰਬਾ ਕੰਮ ਪਈ ਗਿਆ।
ਤੁਹਾਡੇ ਨਾਲ ਜੁੜਿਆ ਹੋਇਆ ਸਵਾਲ ਹੈ, ਕਿਉਂਕਿ ਇਹੀ ਉਮਰ ਹੁੰਦੀ ਹੈ ਜਦੋਂ ਕੰਮ ਕਰਨਾ ਹੁੰਦਾ ਹੈ ਜਾਂ ਕਿ ਸਟੈਂਡ ਹੋਣਾ ਹੁੰਦਾ ਹੈ ਆਪਣੀ ਪੋਜੀਸ਼ਨ ਦੇ ਉੱਪਰ। ਕੀ ਲੱਗਦਾ ਕਿ ਅੱਜ ਇੰਨਾ ਪੈਸਾ ਦੇਣ ਤੋਂ ਬਾਅਦ ਖੱਜਲ ਖੁਆਰੀਆਂ ਦਾ ਸਾਹਮਣਾ ਕਰ ਰਹੇ ਹੋ, ਇਸ ਚੀਜ਼ ਨੂੰ ਮਹਿਸੂਸ ਕਿਵੇਂ ਕਰਦੇ ਹੋ ਤੁਸੀਂ?
ਸਰ, ਸਿੱਧੀ ਗੱਲ ਆ, ਮੇਰੇ ਕਰੀਅਰ ਦੇ ਸਟਰਗਲ ਦੇ 4 ਸਾਲ ਇਹ ਬੰਦੇ ਖਾ ਗਏ ਨੇ। ਮੈਂ ਪੈਸਾ ਕਮਾ ਲੂੰਗੀ, ਚਲੋ ਅੱਜ ਨਹੀਂ ਕੱਲ੍ਹ ਨਹੀਂ, ਮੇਰਾ ਕਰੀਅਰ ਕੌਣ ਮੋੜੇਗਾ ਵਾਪਸ? ਤੇ ਮੈਂ ਯੂਥ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ, ਫਾਈਲ ਜੇ ਤੁਸੀਂ ਇੱਛੁਕ ਹੈਗੇ ਹੋ ਦੇਸ਼ ਛੱਡਣ ਦੇ ਜਾਣ ਦੇ, ਅਸੀਂ ਤਾਂ ਸੀ ਤੁਸੀਂ, ਮੈਂ ਤੁਹਾਨੂੰ ਕਹਿਣੀ ਆ ਵੀ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹਨਾਂ ਗੱਲਾਂ ਦੇ ਮਾਰੇ ਬਾਹਰ ਜਾਂਦੇ ਹਾਂ। ਸਾਨੂੰ ਸਵਾਲ ਵੀ ਪੁੱਛੇ ਨੇ ਵੱਡੇ ਰਿਸਪੈਕਟਡ ਪ੍ਰਸ਼ਾਸਨ ਦੇ ਸੀਗੇ ਜੋ, ਤੁਸੀਂ ਹੀ ਕਿਉਂ ਫਾਈਲਾਂ ਲਾਈਆਂ? ਅਸੀਂ ਦੱਸਦੇ ਹਾਂ ਨਾ, ਸਾਨੂੰ ਡਰ ਲੱਗ ਰਿਹਾ ਸਾਡੇ ਹੀ ਦੇਸ਼ 'ਚ ਰਹਿਣ ਦਾ, ਸਾਨੂੰ ਇਨਸਾਫ ਨਹੀਂ ਮਿਲਦਾ।
ਸਿੱਧੇ ਤਰੀਕੇ ਜਾ ਕੇ ਵੀ ਨਹੀਂ ਮਿਲ ਰਿਹਾ, ਅੱਜ ਰੋਡਾਂ ਤੇ ਰੁਲੇ ਹੋਏ ਆ। ਚਲੋ ਅਸੀਂ ਯੂਥ ਨੂੰ ਬੇਨਤੀ ਕਰਦੇ ਹਾਂ, ਜਾਂ ਤਾਂ ਜਦੋਂ ਵੀ ਤੁਸੀਂ ਪ੍ਰੋਸੈਸਿੰਗ ਕਰਾਉਣੀ ਹੈ ਫਾਈਲ ਦੀ, ਪਹਿਲਾਂ ਉਸ ਲੋਕੇਟਡ ਆਫਿਸ ਦੇ ਥਾਣੇ ਜਾਇਆ ਕਰੋ, FIRs ਉਹਨਾਂ ਦਾ ਬੈਕਗਰਾਉਂਡ ਚੈੱਕ ਕਰਿਓ।
ਹੁਣ ਅਸੀਂ ਫਰਵਰੀ ਤੋਂ ਸਰ ਫਿਰਦੇ ਪਏ ਆ।
ਸਾਡੇ ਤੋਂ ਗਲਤੀ ਹੋ ਗਈ ਆ, ਅਸੀਂ ਬੈਕਗਰਾਉਂਡ ਨਹੀਂ ਚੈੱਕ ਕੀਤਾ। ਲਾਇਸੈਂਸ ਭੋਲੇ ਸੀ ਉਦੋਂ, ਹੁਣ ਮੱਤਾਂ ਦੇਣ ਜੋਗੇ ਹੋਏ ਠੋਕਰਾਂ ਖਾ ਕੇ, ਉਦੋਂ ਭੋਲੇ ਸੀ, ਲਾਇਸੈਂਸ ਨੰਬਰ ਦੇਖ ਕੇ ਫਸੇ ਆ। ਪਰ ਸਾਰਿਆਂ ਨੂੰ ਬੇਨਤੀ ਆ ਵੀ ਜਾ ਕੇ ਲੋਕਲ ਥਾਣੇ ਤੋਂ FIRs ਵਗੈਰਾ ਪੁੱਛ ਪੜਤਾਲ ਕਰਾ ਕੇ ਉਹਨਾਂ ਕੋਲੋਂ ਫਾਈਲ ਲਵਾਇਆ ਕਰੋ, ਅਦਰਵਾਈਜ਼ ਸੈਲਫ ਪ੍ਰੋਸੈਸਿੰਗ ਹੀ ਕਰ ਲਿਆ ਕਰੋ। ਅਦਰਵਾਈਜ਼ ਨਹੀਂ, ਆਪਣੇ ਦੇਸ਼ 'ਚ ਬੈਠੇ ਆ ਵਧੀਆ, ਇਹੋ ਜਿਹੀਆਂ ਠੱਗੀਆਂ ਤੋਂ ਤਾਂ ਬਚਾਂਗੇ ਸਰ।
ਬਿਲਕੁਲ ਬਿਲਕੁਲ ਬਿਲਕੁਲ, ਜਿਹੜੇ ਲੋਕ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਤੇ ਖਾਸ ਕਰ ਇਸ ਖਬਰ ਨੂੰ ਵੀ ਜ਼ਰੂਰ ਸੁਣਿਓ ਜੋ ਅੱਜ ਪੰਜਾਬ ਦੀਆਂ ਧੀਆਂ ਦੇ ਨਾਲ ਵਾਪਰਿਆ ਏ, ਪੰਜਾਬ ਦੇ ਬਹੁਤ ਸਾਰੇ ਅਜਿਹੇ ਲੋੜਵੰਦ ਲੋਕਾਂ ਦੇ ਨਾਲ ਵਾਪਰਿਆ ਏ, ਜਿਹੜੇ ਲੋਕ ਵਿਦੇਸ਼ਾਂ ਦੇ ਵਿੱਚ ਜਾਣ ਨੂੰ ਲੈ ਕੇ ਕਿਤੇ ਨਾ ਕਿਤੇ ਰੁਝਾਨ ਰੱਖਦੇ ਨੇ, ਪਰ ਮੌਜੂਦਾ ਸਮੇਂ ਦੇ ਵਿੱਚ ਉਹਨਾਂ ਦੀ ਕੀ ਪੋਜੀਸ਼ਨ ਹੈ ਉਹ ਵੀ ਤੁਹਾਡੇ ਦਰਮਿਆਨ ਰੱਖੀ ਹੈ। ਪਰ ਪ੍ਰਸ਼ਾਸਨ ਦਾ ਕਿਤੇ ਨਾ ਕਿਤੇ ਮੁੱਢਲਾ ਫਰਜ਼ ਇਹ ਵੀ ਬਣਦਾ ਹੈ ਕਿ ਉਹਨਾਂ ਲੋਕਾਂ ਦੇ ਵਿਰੋਧ ਦੇ ਵਿੱਚ ਕਾਰਵਾਈ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ ਜਿਹੜੇ ਲੋਕ ਜ਼ਿਆਦਤੀ ਕਰਦੇ ਆਮ ਲੋਕਾਂ ਦੇ ਨਾਲ ਨਜ਼ਰ ਆਉਂਦੇ ਆ। ਭਵਿੱਖ ਦੇ ਵਿੱਚ ਵੀ ਦੇਖਣਾ ਹੋਵੇਗਾ ਕਿਸ ਤਰੀਕੇ ਦੇ ਨਾਲ ਉਹਨਾਂ ਫਰਜ਼ੀ ਟਰੈਵਲ ਏਜੰਟਾਂ ਦੇ ਉੱਪਰ ਪ੍ਰਸ਼ਾਸਨ ਦੇ ਵੱਲੋਂ, ਮੌਜੂਦਾ ਸੱਤਾਧਾਰੀ ਸਰਕਾਰ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਸਕਦਾ ਹੈ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।